ਆਪਣੀ ਪੰਦਰਾਂ ਜੂਨ ਨੂੰ ਰਜਿਸਟਰੀ ਕਰਵਾਈ ਸੀਗੀ ਜੀ, ਹਲੇ ਪੰਦਰਾਂ ਅਕਤੂਬਰ ਨੂੰ ਕਬਜ਼ਾ ਲੈਣਾ ਸੀਗਾ ਜੀ।
ਕਬਜ਼ਾ ਲੈ ਲੈਣਾ ਸੀ।
ਪੰਦਰਾਂ ਅਕਤੂਬਰ ਨੂੰ
ਬੰਨ ਤੋਂ ਬਾਹਰ
ਸਵਾ ਦੋ ਕਿੱਲੇ ਜਗ੍ਹਾ ਲਈ ਸੀਗੀ, ਸਾਰੀ ਇਹ ਢਹਿ ਗਈ ਵਿੱਚ ਜੀ।
ਭਾਈ ਜੇ ਮੇਨ ਵਾਲੇ ਜੇ ਚੁਕਾ ਦਿੰਦੇ ਤਾਂ ਖੈਰ ਸ਼ਾਇਦ ਬਚਾਅ ਹੋ ਜਾਂਦਾ ਬਚਾਅ।
ਮੰਤਰੀ ਕੁਲਦੀਪ ਧਾਲੀਵਾਲ ਤੁਹਾਡੇ ਪਿੰਡ 'ਚ ਆ ਕੇ ਗਏ ਆ, ਕੀ ਪਿੰਡ ਦੇ ਕਿਸੇ ਵੀ ਪਤਵੰਤੇ ਸੱਜਣ ਨੂੰ ਨਹੀਂ ਇਹ ਪਤਾ ਸੀ ਵੀ ਇਸ ਵਾਰ ਮਾਨਸੂਨ ਵੱਧ ਆਣਾ, ਅਸੀਂ ਇਹ ਸਫਾਈ ਕਰਾਉਣ ਲਈ ਸਰਕਾਰ ਤੋਂ ਕੋਈ ਗ੍ਰਾਂਟ ਮੰਗੀਏ?
ਜਿਹੜਾ ਇਦਾਂ ਦਾ ਭੜਕਾਊ ਮੀਡੀਆ ਆਂਦਾ ਨਾ, ਉਹਦੇ ਮੋਬਾਈਲ ਤੇ ਕੈਮਰੇ ਫੜ ਕੇ ਦਰਿਆ ਦੇ ਵਿੱਚ ਸੁੱਟ ਦੋ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਸੋਨੂ ਮੰਗਲੀ ਦੇ ਨਾਲ। ਆਪਾਂ ਖੜੇ ਹਾਂ ਸਸਰਾਲੀ ਕਲੋਨੀ ਤੁਸੀਂ ਬੰਨ ਤੇ। ਇਸ ਟਾਈਮ ਪੂਰੇ ਪੰਜਾਬ ਦੇ ਵਿੱਚ ਅਫਵਾਹਾਂ ਦਾ ਬਾਜ਼ਾਰ ਗਰਮ ਹੈ, ਇਸ ਲਈ ਸੱਚ ਦਿਖਾਣਾ ਸਾਡਾ ਧਰਮ ਹੈ। ਅਸੀਂ ਇੱਥੇ ਕੋਈ ਪੱਤਰਕਾਰ ਬਣ ਕੇ ਨਹੀਂ, ਅਸੀਂ ਆਪਣੇ ਇਲਾਕੇ ਦੇ ਧੀਆਂ ਪੁੱਤਰ ਬਣ ਕੇ ਆਏ ਹਾਂ, ਕਿਉਂਕਿ ਦੂਰ ਦਰਾਡੇ ਬੈਠੇ ਜਿਹੜੇ ਰਿਸ਼ਤੇਦਾਰ ਉਹ ਵੀ ਚਿੰਤਤ ਹੁੰਦੇ ਆ ਜਦੋਂ ਉਹਨਾਂ ਨੂੰ ਖਬਰ ਮਿਲਦੀ ਆ ਕਿ ਬੰਨ ਟੁੱਟ ਗਿਆ, ਪਾਣੀ ਪਿੰਡਾਂ ਦੇ ਵਿੱਚ ਆ ਗਿਆ। ਇਸ ਲਈ ਅਫਵਾਹਾਂ ਦੇ ਬਾਜ਼ਾਰ ਦੇ ਵਿੱਚ ਜਿਹੜੀ ਸੱਚੀ ਖਬਰ ਹੈ ਉਹ ਤੁਹਾਨੂੰ ਦਿਖਾਣੀ ਜ਼ਰੂਰੀ ਹੈ। ਤੁਸੀਂ ਦੇਖ ਸਕਦੇ ਹੋ ਪਿੱਛੇ ਜਿੱਥੇ ਤੱਕ ਆਪਣੀ ਨਿਗਾਹ ਜਾ ਰਹੀ ਆ, ਇੱਥੋਂ ਲੈ ਕੇ ਉਧਰ ਤੱਕ ਸੈਂਕੜੇ ਏਕੜ ਜ਼ਮੀਨ, ਖੜੀ ਫਸਲ, ਖੜੇ ਪਪੂਲਰ ਸਤਲੁਜ ਦਰਿਆ ਆਪਣੇ ਵਿੱਚ ਸਮਾ ਚੁੱਕਿਆ ਆ। ਇਸ ਤੋਂ ਇਲਾਵਾ ਇਹ ਜਿਹੜੀ ਬਿਲਡਿੰਗ ਖੜੀ ਹੈ, ਇਸ ਦੀ ਵੀ ਤੁਸੀਂ ਹਾਲਤ ਦੇਖ ਸਕਦੇ ਹੋ। ਇਹ ਵੀ ਬਿਲਡਿੰਗ ਲਗਭਗ ਚੰਦ ਪਲਾਂ ਦੀ ਮਹਿਮਾਨ ਹੈ, ਇਹ ਵੀ ਮੈਨੂੰ ਲੱਗਦਾ ਇਸ ਦਰਿਆ ਦੇ ਵਿੱਚ ਜ਼ਮੀਨ ਦੋਜ਼ ਹੋ ਜਾਊਗੀ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰਾ ਨੁਕਸਾਨ ਹੋ ਰਿਹਾ। ਉਹ ਪਿੱਛੇ ਇੱਕ ਗੁੱਜਰਾਂ ਦਾ ਡੇਰਾ, ਉਹਦਾ ਨੁਕਸਾਨ ਹੋ ਗਿਆ। ਜੋ ਵੀ ਇਹ ਆਫਤ ਆਈ ਹੈ, ਕੁਝ ਲੋਕ ਇਸ ਨੂੰ ਮਾਈਨਿੰਗ ਮਾਫੀਆ ਦੀ ਗਲਤੀ ਦੱਸਦੇ ਆ, ਕੁਝ ਲੋਕ ਕੁਦਰਤ ਦੀ ਪ੍ਰਕੋਪੀ ਦੱਸ ਰਹੇ ਆ, ਤੇ ਕੁਝ ਲੋਕਾਂ ਦਾ ਕਹਿਣਾ ਕਿ ਇਹ ਸਰਕਾਰ ਦਾ ਜਿਹੜਾ ਸਰਕਾਰੀ ਨਿਜ਼ਾਮ ਹੈ, ਸਰਕਾਰੀ ਤੰਤਰ ਹੈ, ਉਹਦਾ ਫੇਲੀਅਰ ਆ, ਉਹਨਾਂ ਨੇ ਹੜ੍ਹਾਂ ਦੇ ਪੁਖਤਾ ਪ੍ਰਬੰਧ ਨਹੀਂ ਕੀਤੇ। ਜਿੰਨੇ ਮੂੰਹ ਉਨੀਆਂ ਗੱਲਾਂ ਹੈ, ਲੇਕਿਨ ਜੋ ਵੀ ਕੁਝ ਹੈ ਉਹ ਸਾਰਾ ਕੁਝ ਆਪਾਂ ਇੱਥੇ ਜਿਹੜੇ ਲੋਕ ਖੜੇ ਆ ਉਹਨਾਂ ਦੇ ਕੋਲੋਂ ਵੀ ਕਿਸੇ ਦਾ ਜਾਣਨ ਦੀ ਕੋਸ਼ਿਸ਼ ਕਰਾਂਗੇ ਵੀ ਇਹ ਕੀ ਸਮੱਸਿਆ ਬਣੀ ਹੈ, ਕਿਉਂ ਇਹ ਸਾਰਾ ਕੁਝ ਹੋ ਰਿਹਾ। ਇੱਥੇ ਕੁਝ ਲੋਕ ਅਜਿਹੇ ਵੀ ਆ ਜਿਨ੍ਹਾਂ ਦੀ ਜ਼ਮੀਨ ਗਈ ਆ। ਇੱਕ ਉਹ ਵੀਰ ਖੜੇ ਆ, ਇਹਨਾਂ ਦੇ ਵੀ ਦੋ ਕਿੱਲੇ ਕਹਿੰਦੇ ਹਲੇ ਲਏ ਸੀ ਤਾਜ਼ੇ, ਤੇ ਉਹਨਾਂ ਨੇ ਹਲੇ ਜ਼ਮੀਨ 'ਚ ਪੈਰ ਵੀ ਨਹੀਂ ਪਾ ਕੇ ਦੇਖਿਆ ਸੀ, ਤੇ ਉਹਨਾਂ ਦੀ ਜ਼ਮੀਨ ਸਤਲੁਜ ਦਰਿਆ ਦੇ ਵਿੱਚ ਚਲੀ ਗਈ। ਆਓ ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰੀਏ। ਆਜੋ ਕਰੀਏ। ਆਪਣੇ ਨਾਲ ਉਹ ਕਿਸਾਨ ਖੜੇ ਜਿਨ੍ਹਾਂ ਨੇ ਥੋੜੇ ਸਮੇਂ ਪਹਿਲਾਂ ਇੱਥੇ ਜ਼ਮੀਨ ਲਈ ਸੀ, ਹਾਲੇ ਇਹਨਾਂ ਨੇ ਜ਼ਮੀਨ ਦੇ ਵਿੱਚ ਪੈਰ ਵੀ ਨਹੀਂ ਪਾਇਆ ਸੀ, ਉਸ ਤੋਂ ਪਹਿਲਾਂ ਹੀ ਕੁਦਰਤ ਦਾ ਕਹਿਰ ਇਹਨਾਂ ਦੇ ਉੱਪਰ ਟੁੱਟ ਗਿਆ ਤੇ ਇਹਨਾਂ ਦੀ ਸਾਰੀ ਜ਼ਮੀਨ ਸਤਲੁਜ ਦਰਿਆ ਦੇ ਵਿੱਚ ਆ ਗਈ। ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਬੱਬੂ ਹੈ ਜੀ।
ਅੱਛਾ ਵੀਰ ਜੀ, ਇਹ ਜ਼ਮੀਨ ਕਿੰਨੇ ਕੁ ਦੇਰ ਪਹਿਲਾਂ ਤੁਸੀਂ ਲਈ ਸੀ?
ਮੈਂ ਵੀਰੇ ਆਪਣੀ ਪੰਦਰਾਂ ਜੂਨ ਨੂੰ ਰਜਿਸਟਰੀ ਕਰਵਾਈ ਸੀਗੀ ਜੀ, ਹਲੇ ਪੰਦਰਾਂ ਅਕਤੂਬਰ ਨੂੰ ਕਬਜ਼ਾ ਲੈਣਾ ਸੀਗਾ ਜੀ। ਹਾਂਜੀ, ਪੰਦਰਾਂ ਅਕਤੂਬਰ ਨੂੰ ਕਬਜ਼ਾ ਲੈਣਾ ਸੀਗਾ ਜੀ।
ਕਬਜ਼ਾ ਲੈ ਲੈਣਾ ਸੀ।
ਅੱਛਾ, ਉਸ ਤੋਂ ਪਹਿਲਾਂ ਹੀ ਇਹ ਕੁਦਰਤ ਦਾ ਕਹਿਰ ਤੁਹਾਡੇ ਨਾਲ ਵਾਪਰ ਗਿਆ ਜੀ।
ਉਸ ਤੋਂ ਪਹਿਲਾਂ ਇਹ, ਇਹ ਬੰਨ ਤੋਂ ਇੱਕ ਕਿੱਲਾ ਪਹਿਲਾਂ ਕਿਸੇ ਹੋਰ ਦੀ ਜਗ੍ਹਾ ਸੀ, ਉਸ ਤੋਂ ਬਾਅਦ ਮੈਂ ਲਈ ਸੀਗੀ ਜੀ। ਉਹਦੇ ਕਰਕੇ ਨਾ ਇਹ ਸਾਰੀ ਵਿੱਚੇ ਢਹਿ ਗਈ ਸਾਰੀ ਸਵਾ ਦੋ ਕਿੱਲੇ ਜਗ੍ਹਾ ਲਈ ਸੀਗੀ, ਸਾਰੀ ਇਹ ਢਹਿ ਗਈ ਵਿੱਚੇ ਜੀ।
ਤਿੰਨ- ਤਿੰਨ ਚਾਰ ਕਿੱਲੇ ਸਾਰੀ ਬੰਨ ਤੋਂ ਬਾਹਰ
ਅੱਛਾ ਜੀ, ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਸ਼ਾਸਨ ਤੋਂ ਇਹੀ ਮੰਗ ਆ ਜੀ, ਆਪਾਂ ਤਾਂ ਪੈਰ ਵੀ ਨਹੀਂ ਪਾਇਆ ਜੀ ਹਲੇ। ਇਹ ਤਾਂ ਪਰਮਾਤਮਾ ਪ੍ਰਸ਼ਾਸਨ ਨੂੰ ਚਾਹੀਦਾ ਸਾਡੇ ਨਾਲ ਖੜਨਾ ਜੀ। ਕਿੰਨਾ ਪੈਸਾ ਲਾਇਆ ਜੀ ਮੈਂ।
ਨਹੀਂ, ਕਿਹਾ ਤਾਂ ਜਾ ਰਿਹਾ ਕਿ ਵੀ ਸੋਲਾਂ ਸੌ ਕਰੋੜ ਰੁਪਇਆ ਨੈਸ਼ਨਲ ਡਿਜ਼ਾਸਟਰ ਮੈਨੇਜਮੈਂਟ ਫੰਡ ਦਾ ਆ ਰਿਹਾ ਵੀ ਉਹਦੇ ਨਾਲ ਜਿਨ੍ਹਾਂ ਦਾ ਜੋ ਵੀ ਨੁਕਸਾਨ ਹੈ ਉਹਦੀ ਭਰਪਾਈ ਕੀਤੀ ਜਾਊਗੀ।
ਬਾਕੀ ਤੁਸੀਂ ਵੀ ਆਪਣੇ ਵੱਲੋਂ ਅਪੀਲ ਕਰ ਦਿਓ।
ਉਹਨਾਂ ਦਾ ਪੇਮੈਂਟ ਵੀ ਸਾਰੀ ਕੀਤੀ ਹੋਈ ਆ ਜੀ। ਪੰਦਰਾਂ ਅਕਤੂਬਰ ਨੂੰ ਹਲੇ ਕਬਜ਼ਾ ਲੈਣਾ ਸੀਗਾ ਜੀ, ਉਸ ਤੋਂ ਪਹਿਲਾਂ ਹੀ ਪਰਮਾਤਮਾ ਨੇ ਐਡਾ ਕਹਿਰ ਕਰਤਾ ਜੀ। ਆ ਇਹਦੇ ਨਾਲ ਆਪਣੇ ਭਾਈ ਸੁਖਦੇਵ ਸਿੰਘ ਦੇ ਨਾਲ ਇਹ ਜਗ੍ਹਾ ਸੀਗੀ ਮੇਰੀ ਲਈ ਸੀਗੀ ਜੀ, ਸਵਾ ਦੋ ਕਿੱਲੇ ਜਗ੍ਹਾ ਲਈ ਸੀਗੀ ਜੀ, ਸ਼ੇਰ ਸਿੰਘ ਸਿੰਘ ਨਾਮਧਾਰੀ ਉਹ ਤੋਂ ਲਈ ਸੀਗੀ ਜੀ। ਉਸ ਤੋਂ ਹਲੇ ਪੈਰ ਪਾਣਾ ਸੀਗਾ ਪੰਦਰਾਂ ਅਕਤੂਬਰ ਨਾਲ ਸਾਰਾ ਰਜਿਸਟਰੀ ਹੋ ਗਈ, ਪੇਮੈਂਟ ਹੋ ਗਈ ਜੀ, ਪੈਰ ਹੀ ਪਾਣਾ ਸੀਗਾ ਹਲੇ ਵਿੱਚ ਜੀ, ਪਾਣ ਨਹੀਂ ਦਿੱਤਾ ਜੀ ਖਵਾਜੇ ਨੇ ਜੀ।
ਰਜਿਸਟਰੀ ਵਗੈਰਾ ਸਾਰਾ ਕੁਝ ਹੋਇਆ ਹੋਇਆ।
ਬਾਕੀ ਪਤਾ ਨਹੀਂ ਉਹਨੂੰ ਕੀ ਮਜਬੂਰ ਸੀ।
ਦੇਖੋ ਜੀ, ਹੁਣ ਕੁਦਰਤ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ, ਕਿਉਂਕਿ ਜਿੰਨੇ ਮੂੰਹ ਉਨੀਆਂ ਗੱਲਾਂ ਹੋ ਰਹੀਆਂ। ਇੱਥੇ ਤਿੰਨ ਵੱਡੀਆਂ ਗੱਲਾਂ ਨਿਕਲ ਕੇ ਆ ਰਹੀਆਂ। ਇੱਕ ਤਾਂ ਕੁਝ ਲੋਕਾਂ ਦਾ ਕਹਿਣਾ ਜੀ ਇਹ ਮਾਈਨਿੰਗ ਮਾਫੀਆ ਕਰਕੇ ਹੋਇਆ, ਕੁਝ ਲੋਕਾਂ ਦਾ ਕਹਿਣਾ ਕੁਦਰਤ ਦੀ ਕਰੋਪੀ ਆ, ਕੁਝ ਲੋਕਾਂ ਦਾ ਕਹਿਣਾ ਕਿ ਇਹ ਸਰਕਾਰ ਦਾ ਫੇਲੀਅਰ ਆ। ਤੁਹਾਨੂੰ ਤਿੰਨਾਂ ਦੇ ਵਿੱਚੋਂ ਕਿਹੜੀ ਚੀਜ਼ ਲੱਗਦੀ ਹੈ?
ਚਲੋ ਤਾਂ ਕੁਦਰਤ ਦੀ ਕਰੋਪੀ ਆ। ਹੁਣ ਜੀ ਹਿਮਾਚਲ ਦੇ ਵਿੱਚ ਅੱਡੇ ਅੱਡੇ ਫਲੱਡ ਆ ਰਹੇ, ਉਹ ਕਿਤੇ ਮਾਈਨਿੰਗ ਨਾਲ ਥੋੜ੍ਹੀ ਹੋ ਰਹੇ ਆ ਜੀ। ਇੰਨੇ ਸਾਨੂੰ ਮੇਰੀ ਪੈਂਤੀ ਚਾਲੀ ਸਾਲ ਦੀ ਉਮਰ ਹੋ ਗਈ, ਅਸੀਂ ਕਦੇ ਬੰਨ ਹਿੱਲਦਾ ਦੇਖਿਆ ਨਹੀਂ ਹੈਗਾ ਜੀ। ਮਾਈਨਿੰਗ ਕਿਹੜਾ ਅੱਜ ਦੀ ਹੋ ਰਹੀ ਆ, ਪੰਜਾਹ ਪੰਜਾਹ ਸਾਲ ਦੀ ਮਾਈਨਿੰਗ ਹੋ ਰਹੀ ਆ ਜੀ। ਬਾਕੀ ਪਤਾ ਨਹੀਂ ਹੁਣ ਆਪਾਂ ਕੀ ਕਹਿ ਸਕਦੇ ਆ ਇਹਦੇ ਵਿੱਚ ਜੀ, ਠੀਕ ਨਹੀਂ ਜੀ।
ਨਹੀਂ, ਮਸਲਾ ਇਹ ਹੈ ਜੀ, ਤਰੀਕੇ ਬਦਲ ਗਏ ਨਾ। ਪਹਿਲਾਂ ਹੁੰਦੀ ਸੀਗੀ ਮੈਨਮੇਡ ਜਿਹੜੀ ਹੁੰਦੀ ਸੀਗੀ ਕਹੀਆਂ ਦੇ ਨਾਲ, ਤੇ ਜਿਹੜੀਆਂ ਵੱਡੀਆਂ ਮਸ਼ੀਨਰੀਆਂ ਕਿਤੇ ਨਾ ਕਿਤੇ ਉਹਦਾ ਨੁਕਸਾਨ ਤਾਂ ਝੱਲਣਾ ਪੈ ਰਿਹਾ, ਔਰ ਤੁਹਾਡੇ ਵਰਗੇ ਜਿਹੜੇ ਨਿਰਦੋਸ਼ ਲੋਕ
ਚਲੋ ਸਭ ਨੂੰ ਝੱਲਣਾ ਪੈ ਰਿਹਾ। ਹੁਣ ਸਾਡੇ ਪਿੰਡ ਦਾ ਦੋ ਢਾਈ ਸੌ ਕਿੱਲਾ ਰੁੜ ਗਿਆ ਜੀ। ਉਹ ਮੇਰਾ ਸਭ ਤੋਂ ਵੱਧ ਦੁੱਖ ਇਹ ਆ ਵੀ ਮੈਂ ਪੈਰ ਨਹੀਂ ਪਾ ਕੇ ਦੇਖਿਆ, ਪਾ ਕੇ ਦੇਖਿਆ, ਪੈਸੇ ਲਾਏ ਆ ਜੀ, ਮੈਨੂੰ ਪਤਾ ਮੈਂ ਕਿੱਦਾਂ ਇਕੱਠੇ ਕਰਕੇ ਲਾਏ ਆ ਜੀ।
ਪੈਰ ਵੀ ਨਹੀਂ ਪਾ ਕੇ ਦੇਖਿਆ ਜੀ। ਬਿਲਕੁਲ ਅਸੀਂ ਸਮਝ ਸਕਦੇ ਹਾਂ ਤੁਹਾਡੀ ਗੱਲ ਨੂੰ।
ਦੁੱਖ ਤਾਂ ਸਭ ਇਸ ਚੀਜ਼ ਦਾ ਵਾ ਜੀ।
ਜਿਹੜੀ ਨਾ ਮੇਨ ਆਪਣੀ ਜਿਹੜੀ ਮੇਨ ਹੋਈ ਆ, ਚਾਹੇ ਅਸੀਂ ਜਿਹੜੇ ਮਰਜ਼ੀ ਆ, ਰੱਬ ਅਰਥੀ ਗੱਲ ਆ, ਖਵਾਜ ਤੇ ਖੜੇ ਆ, ਜੇ ਸਾਡੇ ਸਾਹਮਣੇ ਨਾ ਇੱਕੀ ਤੋਂ ਬਾਅਦ ਮੇਨ ਹੋ ਜਾਂਦੀ, ਵਿੱਚੋਂ ਕਾਈ ਪੱਟੀ ਜਾਂਦੀ ਤੇ ਨੌਬਤ ਨਹੀਂ ਪਹੁੰਚਣੀ ਸੀ।
ਕੋਈ
ਇਹ ਪਿੱਛੇ ਜਿਹੜੀ ਮੇਨ ਹੋਈ ਆ, ਰੋਡ ਪਿੰਡ ਦੀ ਖੱਟ ਮਨਜ਼ੂਰ ਸੀਗੀ, ਰੋਡ ਪਿੰਡ ਦੇ ਵਾਲਾ ਪਾਸਾ ਉਧਰ ਢਾਹ ਨਹੀਂ ਲੱਗੀ, ਉਹ ਵਿਚਾਰਾ ਉਹਨਾਂ ਨੇ ਚੁਕਾਤਾ ਸੀਗਾ।
ਮਤਲਬ ਕਿਤੇ ਨਾ ਕਿਤੇ ਤੁਸੀਂ ਕਹਿ ਰਹੇ ਹੋ ਵੀ ਇਹ ਸਿਸਟਮ ਦਾ ਫੇਲੀਅਰ ਆ, ਉਹਨਾਂ ਨੂੰ ਇਹ ਸਫਾਈ ਕਰਾਉਣੀ ਚਾਹੀਦੀ ਸੀ।
ਜਦੋਂ ਉਹਨਾਂ ਇਹ ਸਫਾਈ ਜੇ ਮੇਨ ਵਾਲੇ ਜੇ ਚੁਕਾ ਦਿੰਦੇ ਤਾਂ ਖੈਰ ਸ਼ਾਇਦ ਬਚਾਅ ਹੋ ਜਾਂਦਾ। ਬਚਾਅ ਵੀ ਕੀ ਹੋਣਾ, ਜਿਹੜਾ ਹੋਣਾ ਕੁਦਰਤ ਦਾ ਭਾਣਾ ਵਾ, ਉਹ ਹੋ ਕੇ ਹੀ ਰਹਿਣਾ ਵਾ।
ਪੰਚਾਇਤੀ ਇਲੈਕਸ਼ਨ ਜਦੇ ਹੋ ਕੇ ਹਟੀ ਸੀ, ਉਦੋਂ ਪੰਚਾਇਤ ਮੰਤਰੀ ਕੁਲਦੀਪ ਧਾਲੀਵਾਲ ਤੁਹਾਡੇ ਪਿੰਡ 'ਚ ਆ ਕੇ ਗਏ ਆ। ਕੀ ਪਿੰਡ ਦੇ ਕਿਸੇ ਵੀ ਪਤਵੰਤੇ ਸੱਜਣ ਨੂੰ ਨਹੀਂ ਇਹ ਪਤਾ ਸੀ ਵੀ ਇਸ ਵਾਰ ਮਾਨਸੂਨ ਵੱਧ ਆਣਾ, ਅਸੀਂ ਇਹ ਸਫਾਈ ਕਰਾਉਣ ਲਈ ਸਰਕਾਰ ਤੋਂ ਕੋਈ ਗ੍ਰਾਂਟ ਮੰਗੀਏ?
ਸਫਾਈ ਵਾਸਤੇ ਅੱਜ ਦਾ ਨਹੀਂ ਹੈਗਾ, ਵੀਹ ਦੇ ਵਿੱਚ ਇੱਕੀ ਦੇ ਵਿੱਚ ਵੀ ਇਹ ਗੱਲ ਕੀਤੀ ਗਈ ਸੀਗੀ ਵੀ ਇਹ ਚੁਕਾ ਦਿਓ, ਚੁਕਾ ਦਿਓ। ਜਿਹੜੇ ਰੇਤੇ ਵਾਲੇ ਬੰਦੇ ਆ, ਜਿਹੜਾ ਨਾ ਮਤਲਬ ਕੀ ਆ ਰੇਤੇ ਦਾ ਸੀਗਾ ਉਸ ਟਾਈਮ ਕੀ ਨਾਂ ਸੀਗਾ ਭਲਾ ਜਿਹਾ ਉਹ ਬੰਦੇ ਦਾ, ਉਹਨੇ ਇਹਨੂੰ ਨਹੀਂ ਹੱਥ ਪਾਇਆ ਹੈਗਾ, ਉਹਦੀ ਪਾਸ ਨਹੀਂ ਮਿਲੀ। ਸਸਰਾਲੀ ਕਲੋਨੀ ਦੀ ਨਹੀਂ ਪਾਸ ਮਿਲੀ, ਜਿਹੜੀ ਪਾਸ ਸੀਗੀ ਰੋੜ ਪਿੰਡ ਦੀ ਖੱਟ ਮਨਜ਼ੂਰ ਹੋਈ ਸੀਗੀ, ਸਾਡੇ ਇੱਧਰਲੀ ਪਾਸ ਨਹੀਂ। ਜੇ ਪਾਸ ਹੋ ਕੇ ਵਿੱਚੋਂ ਨਿਕਲ ਜਾਂਦਾ ਤਾਂ ਚੰਗੀ ਗੱਲ ਸੀ। ਜਿਹੜਾ ਇੱਕੀ ਤੋਂ ਪਹਿਲਾਂ ਪਾਸ ਹੋਇਆ ਸੀਗਾ, ਉਸ ਟਾਈਮ ਵੀ ਬੰਦੇ ਨੇ ਕੀ ਕੀਤਾ, ਰੇਤਾ ਉੱਤੇ ਸੀਗਾ ਵਿੱਚ ਮਤਲਬ ਮਿੱਟੀ ਘੱਟਾ ਸੀਗਾ, ਰੇਤਾ ਸਾਫ਼ ਨਹੀਂ ਸੀਗਾ, ਇਹ ਉਹਦੀ ਵਜ੍ਹਾ ਨਾਲ ਉਦੋਂ ਨਹੀਂ ਚੱਕਿਆ ਹੈਗਾ ਤੇ ਇੱਕੀ ਦਾ ਪਾਸ ਹੀ ਨਹੀਂ ਹੋਇਆ ਸੀਗਾ। ਜੇ ਚੱਕਿਆ ਜਾਵੇ ਹੁਣ ਵੀ ਇਹ ਆ ਜਿਹੜੀ ਸਾਡੀ ਸੋਚ ਆ ਵੀ ਜੇ ਉਹ ਚੱਕਿਆ ਜਾਵੇ, ਚੱਕ ਕੇ ਇੱਧਰ ਉੱਧਰ ਕੀਤਾ ਜਾਵੇ ਤਾਂ ਚੰਗੀ ਗੱਲ ਆ, ਨਹੀਂ ਤਾਂ ਆ ਹੁਣ ਜਿਹੜਾ ਬੰਨ ਲੱਗਿਆ ਵਾ ਅਗਲੇ ਸਾਲ ਵੀ ਢਹਿ ਸਕਦਾ ਇਹ।
ਤੇ ਉਧਰੋਂ ਚੱਕਣ ਦੇ ਲਈ ਤਾਂ ਗਏ ਸੀਗੇ, ਲੇਕਿਨ ਉਧਰਲੇ ਪਿੰਡਾਂ ਵਾਲਿਆਂ ਨੇ ਇਤਰਾਜ਼ ਜਤਾਇਆ। ਉਹਨਾਂ ਨੇ ਕਿਹਾ ਵੀ ਸ਼ਾਇਦ ਇਹ ਸਾਡੇ ਪਿੰਡ ਡੋਬਣ ਲਈ ਆ ਰਹੇ ਆ।
ਮੈਂ ਮੰਨ ਲੈਣਾ,
ਉਹ
ਮੈਂ ਮੰਨ ਲੈਣਾ ਸਾਡੀ ਇਹ ਜਿਹੜੀ ਆ ਕਾਈ ਖੜੀ ਆ ਸਾਡੇ ਪਿੰਡ ਦੇ ਰਜਿਸਟਰੀ ਵਾਲੀ ਜ਼ਮੀਨ ਆ, ਉਹ ਸਾਡੀ ਨਹੀਂ, ਸਾਡੇ ਬੰਦੇ ਦੀ ਸ਼ਾਮਲਾਟ ਨਹੀਂ ਹੈਗੀ, ਇਹ ਬੰਦਿਆਂ ਦੀ ਰਜਿਸਟਰੀ ਵਾਲੀ ਜਗ੍ਹਾ ਵਾ। ਵੀ ਚਲੋ ਉਹਦਾ ਜਿਹੜਾ ਹੈਗਾ ਹੈਗਾ ਜਿਹੜਾ ਆਹ ਬੰਦਿਆਂ ਦਾ ਉਹਰੇ ਨੁਕਸਾਨ ਹੋਇਆ ਵਾ, ਇਹੀ ਅਪੀਲ ਆ ਸਰਕਾਰ ਅੱਗੇ ਵੀ ਜਿਹਦਾ ਨੁਕਸਾਨ ਹੋਇਆ ਭੈਣ ਭਾਈਆਂ ਨੂੰ ਕੁਛ ਨਾ ਕੁਛ ਉਹਨਾਂ ਨੂੰ ਦਿੱਤਾ ਜਾਵੇ।
ਆਮ ਬੰਦਾ ਸਰਕਾਰੀ ਦਰਬਾਰੇ ਜਾਣ ਜੋਗਾ ਨਹੀਂ ਹੁੰਦਾ, ਇਸ ਲਈ ਅਸੀਂ ਵੋਟਾਂ ਪਾਉਂਦੇ ਹਾਂ, ਪੰਚਾਇਤਾਂ ਚੁਣਦੇ ਹਾਂ, ਲੀਡਰ ਚੁਣਦੇ ਹਾਂ। ਕਿ ਕਿਸੇ ਨੇ ਵੀ ਤੁਹਾਡੀ ਕਦੇ ਸੁਣਵਾਈ ਨਹੀਂ ਕੀਤੀ?
ਸੁਣਵਾਈ ਕੀ ਆ, ਪਹਿਲਾਂ ਤਾਂ ਕਹਿੰਦੇ ਸੀ ਤੀਹ ਮੀਟਰ ਤੋਂ ਅਸੀਂ ਕਰਾਂਗੇ। ਮੈਂ ਕਿਹਾ ਜੀ ਨੱਬੇ ਫੁੱਟ ਰਹਿ ਗਿਆ ਵਾ, ਨੱਬੇ ਫੁੱਟ 'ਚ ਕਿੰਨੇ ਮੀਟਰ ਆ ਦੱਸ ਦਿਓ। ਕਹਿੰਦੇ ਜੀ, ਫੇਰ ਪ੍ਰਸ਼ਾਸਨ ਵਾਲਾ ਬੰਦਾ ਕਹਿੰਦਾ ਜੀ ਪੰਦਰਾਂ ਮੀਟਰ ਤੇ ਪੰਤਾਲੀ ਫੁੱਟ ਰਹਿ ਗਿਆ, ਕਿਉਂਕਿ ਦਾਰੀ ਮੁਲਾਜ਼ਮ ਆ ਸਰਕਾਰੀ, ਪੁਲਿਸ ਵਾਲਾ ਮੁੰਡਾ ਸਾਡਾ, ਜਿਹੜਾ ਕਿ ਅਸੀਂ ਮਿਹਨਤੀ ਕਰਕੇ ਦੱਸਦੇ, ਇਹ ਨਹੀਂ ਕਿਸੇ ਦਾ ਸੁਣਿਆ ਸੁਣਿਆ ਆ। ਮਿਹਨਤੀ ਕੀਤੀ, ਸਵੇਰੇ ਛੇ ਵਜੇ ਆਉਂਦੇ ਸੀਗੇ, ਰਾਤ ਨੂੰ ਬਾਰਾਂ ਇੱਕ ਵਜੇ ਤੱਕ ਹੀ ਘੁੰਮਦੇ ਸੀਗੇ। ਛੇ ਵਜੇ ਦੇ ਮਿਹਨਤੀ ਕਰਕੇ ਤੀਹ ਪੈਂਤੀ ਫੁੱਟ ਚੱਕਦਾ ਸੀਗਾ। ਅਸੀਂ ਕਿਹਾ ਵੀ ਹੁਣ ਕਹਿੰਦੇ ਨਹੀਂ, ਜਿਹੜੇ ਬੰਨ੍ਹਣ ਵਾਲੇ ਆਇਆ ਵਾ, ਪ੍ਰਸ਼ਾਸਨ ਨਾਲ ਬਾਅਦ ਚ ਪੂਰਾ ਜ਼ੋਰ ਲਾ ਲਿਆ, ਲੇਕਿਨ ਉਹ ਗੱਲ ਨਹੀਂ ਬਣੀ। ਇਹ ਨਹੀਂ ਹੈਗਾ ਵੀ ਸਰਕਾਰਾਂ ਬਾਅਦ ਚ ਆਈਆਂ, ਲੇਟ ਕੰਮ ਸ਼ੁਰੂ ਕੀਤਾ। ਜੇ ਉਹ ਪਹਿਲਾਂ ਸ਼ੁਰੂ ਹੋ ਜਾਂਦਾ ਵੀ ਸ਼ਾਇਦ ਬੰਨ੍ਹ ਬਚਣ ਦੇ ਨਾਲ ਸਾਡੇ ਇੱਧਰ ਜਿਹੜੇ ਵੀਰ ਜ਼ਿਆਦਾ ਖਿਚਾਈ ਚ ਆ ਗਿਆ, ਜ਼ਮੀਨ ਚਲ ਗਈ ਆ, ਬਹੁਤ ਜ਼ਿਆਦਾ ਦੁੱਖ ਆ। ਮੇਰੀ ਜ਼ਮੀਨ ਨਹੀਂ ਗਈ, ਮੈਨੂੰ ਇਹ ਦੁੱਖ ਆ ਵੀ ਜਿਹੜੇ ਬੰਦੇ ਨੇ ਸਤਵੰਜਾ ਲੱਖ ਰੁਪਇਆ ਲਾ ਕੇ ਰਜਿਸਟਰੀ ਕਰਾ ਕੇ ਸਾਰਾ ਹਜੇ ਜਗ੍ਹਾ ਦਾ ਕਬਜ਼ਾ ਲੈਣਾ ਸੀਗਾ, ਕਬਜ਼ਾ ਲੈਣ ਤੋਂ ਪਹਿਲਾਂ ਹੀ ਕਿ ਬੰਨ ਤੋਂ ਉਰਲੇ ਪਾਸੇ ਸੀ ਜਿਹੜੀ ਚਲ ਗਈ ਸਾਰੀ। ਵੀ ਜੇ ਇਸ ਬੰਦੇ ਨੂੰ ਵੀ ਸਰਕਾਰ ਨੇ ਨਾ ਦੇਖਿਆ ਤਾਂ ਫਿਰ ਸਰਕਾਰਾਂ ਬਣਾਉਣ ਦਾ ਕੋਈ ਫਾਇਦਾ ਨਹੀਂ ਹੈਗਾ, ਸਰਕਾਰ ਦਾ ਕੋਈ ਫਾਇਦਾ ਨਹੀਂ। ਇਹੀ ਚੀਜ਼ ਆ। ਬਾਕੀ ਭਾਈ ਅਸੀਂ ਤਾਂ ਇਹੀ ਗੱਲ ਕਵਾਂਗੇ, ਖਵਾਜੇ ਅੱਗੇ ਅਰਦਾਸ ਕਰਾਂਗੇ ਵੀ ਬਾਬਾ ਕਿਰਪਾ ਕਰੋ, ਮਿਹਰ ਕਰੋ, ਥੋੜ੍ਹਾ ਜਿਹਾ ਕਰੋਪੀ ਘਟਾਓ ਤਾਂ ਚੰਗੀ ਗੱਲ ਆ।
ਸਾਡੇ ਨਾਲ ਮੇਰੇ ਕਾਬਲ ਰਠੌਰ ਸਾਹਿਬ ਖੜੇ ਆ, ਇਹ ਵੀ ਕਈ ਦਿਨਾਂ ਤੋਂ ਇੱਥੇ ਰਿਪੋਰਟਿੰਗ ਕਰ ਰਹੇ ਆ। ਇਹ ਹਰ ਇੱਕ ਮੌਕੇ ਦੀ ਜਾਏ ਲੈ ਰਿਹਾ ਪੂਰੀ ਰਿਪੋਰਟ ਇੰਨੇ ਦਿਨਾਂ ਤੋਂ। ਕਾਬਲ ਸਿੰਘ ਜੀ, ਪਹਿਲਾਂ ਤੁਸੀਂ ਦੱਸੋ, ਤੁਸੀਂ ਜੋ ਵੀ ਅੱਖੀ ਦੇਖਿਆ, ਜੋ ਮਹਿਸੂਸ ਕੀਤਾ।
ਬਾਈ ਜੀ, ਅੱਖੀ ਦੇਖੇ ਤਾਂ ਇਹ ਆ ਵੀ ਜਿਸ ਵੇਲੇ ਮੌਕਾ ਸਾਂਭਣ ਵਾਲਾ ਸੀਗਾ, ਉਸ ਵੇਲੇ ਪ੍ਰਸ਼ਾਸਨ ਨੇ ਸਾਡਾ ਸਾਥ ਨਹੀਂ ਦਿੱਤਾ। ਲੋਕੀ ਚੀਕਦੇ ਰਹੇ, ਦੁਹਾਈਆਂ ਪਾਉਂਦੇ ਰਹੇ ਵੀ ਸਾਡੀ ਜ਼ਮੀਨ ਹੜ੍ਹ ਚੱਲੀ, ਢਾਹ ਲੱਗ ਗਈ, ਬਹੁਤ ਕੁਝ ਹੋ ਸਕਦਾ ਸੀ ਇੱਥੇ, ਨਾ ਕਿਸੇ ਦਾ ਵਾਲ ਨਹੀਂ ਵਿੰਗਾ ਹੋ ਸਕਦਾ ਸੀ। ਜਿਹੜੇ ਹੁਣ ਤਿਲ ਤਿਲ ਕਰਕੇ, ਇੰਚ ਇੰਚ ਕਰਕੇ ਲੋਕਾਂ ਦੀ ਜ਼ਮੀਨ ਹੜ ਗਈ, ਉਹ ਮੁੜ ਕੇ ਵਾਪਸ ਨਹੀਂ ਬਣਨੀ ਹੈਗੀ। ਆ ਸਾਡੇ ਹੁਣ ਭਾਈ ਸਾਹਿਬ ਆ ਇੱਥੇ, ਵਿਚਾਰੇ ਕੁਰਲਾਉਂਦੇ ਪਏ ਆ, ਕਹਿੰਦੇ ਸਤਵੰਜਾ ਲੱਖ ਰੁਪਇਆ ਤਾਜ਼ਾ ਤਾਜ਼ਾ ਉਹਨਾਂ ਨੇ ਲਾਇਆ, ਅਜੇ ਮੇਰੇ ਖਿਆਲ ਪੂਰਾ ਬਿਆਨਾ ਵਗੈਰਾ ਵਾਲੇ ਉਹਦਾ ਪੈਸੇ ਵੀ ਅੱਧੇ ਰਹਿੰਦੇ ਰਹਿੰਦੇ ਆ, ਤੇ ਪੈਰ ਵੀ ਪਾ ਕੇ ਨਹੀਂ ਦੇਖਿਆ, ਉਹਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਦੁੱਖ ਹੈਗਾ ਸਾਨੂੰ, ਬਹੁਤ ਜ਼ਿਆਦਾ ਦੁੱਖ ਹੈ ਜੀ।
ਦੁੱਖ ਹੋਣਾ ਵੀ ਚਾਹੀਦਾ, ਕਿਉਂਕਿ ਜਿਹੜੇ ਬੰਦੇ ਨੇ ਕੋਈ ਗਲਤੀ ਕੀਤੀ ਨਹੀਂ, ਉਹ ਉਹਦਾ ਹਰਜਾਨਾ ਭੁਗਤ ਰਿਹਾ ਆ।
ਹਾਂਜੀ ਜੀ, ਹਾਂਜੀ ਹਾਂਜੀ,
ਮਤਲਬ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਲੈਕ ਆਫ ਪ੍ਰਸ਼ਾਸਨ ਜਿਹੜਾ, ਉਹਨਾਂ ਦੀ ਨਾਕਾਮੀ ਹੈ ਇਹ।
ਉਹ ਤਾਂ ਹੈਗੀ ਹੋ ਜੀ। ਬਾਈ ਜੀ, ਸਭ ਤੋਂ ਵੱਡੀ ਪ੍ਰਸ਼ਾਸਨ ਦੀ ਹੈ। ਮੈਂ ਤੁਹਾਨੂੰ ਇਹ ਦੱਸ ਦਿੰਨਾ ਕਿ ਜਿਹੜੀ ਸਾਡੀ ਸਰਕਾਰ ਹੈ, ਉਹਦੇ ਵਿੱਚ ਵੱਡੇ ਤੋਂ ਬੜੇ ਵੱਡੇ ਤੋਂ ਵੱਡੇ ਵਿਗਿਆਨੀ ਸਾਇੰਸਦਾਨ ਬੈਠੇ ਆ। ਉਹਨਾਂ ਨੂੰ ਸਾਰਾ ਪਤਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਮੌਸਮ ਕਿਹੋ ਜਿਹਾ ਹੋਊਗਾ। ਉਹਨਾਂ ਨੂੰ ਸਾਰਾ ਪਤਾ ਕਿੰਨੀ ਕੁ ਬਰਸਾਤ ਪੈਣੀ ਆ, ਕਿੰਨਾ ਕੁ ਭਾਖੜਾ ਡੈਮ ਦੇ ਵਿੱਚ ਪਾਣੀ ਵਧਣਾ। ਉਹ ਪਾਣੀ ਨੂੰ ਮਤਲਬ ਕੰਟਰੋਲ ਕਰਕੇ ਪਹਿਲੇ ਹੀ ਥੋੜਾ ਥੋੜਾ ਰਿਲੀਜ਼ ਕਰਨਾ ਚਾਹੀਦਾ ਤਾਂ ਕਿ ਇਹੋ ਜਿਹੇ ਹਾਲਾਤ ਨਾ ਬਣਨ। ਮੈਂ ਤਾਂ ਇਹ ਕਹੂੰਗਾ ਕਿਤੇ ਨਾ ਕਿਤੇ ਪ੍ਰਸ਼ਾਸਨ ਜਿਹੜਾ, ਇਹ ਜਿਹੜੀ ਸੈਂਟਰ ਸਰਕਾਰ ਹੈ, ਸਾਡੇ ਪੰਜਾਬੀਆਂ ਦੇ ਨਾਲ ਮਤਰੇਆ ਵਾਲਾ ਸਕੂਲ ਸਲੂਕ ਕਰ ਰਹੀ ਹੈ। ਇਸ ਕਰਕੇ ਮਤਲਬ ਇਹ ਜਿਹੜਾ ਕੱਚੇ ਦਰਿਆ ਆ, ਉਹਨਾਂ ਨੂੰ ਪਤਾ ਵੀ ਸਤਲੁਜ ਬਿਆਸ, ਰਾਵੀ ਇਹ ਕੱਚੇ ਦਰਿਆ ਆ, ਠੀਕ ਹੈ ਜੀ। ਇੱਥੇ ਕੋਈ ਨਹਿਰਾਂ ਵਾਂਗੂ ਪੱਕਾ ਕੋਈ ਪ੍ਰਬੰਧ ਨਹੀਂ ਹੈਗਾ ਅਤੇ ਜਦੋਂ ਪਾਣੀ ਛੱਡਦੇ ਆ ਵੀ ਇਹ ਜਿਹੜੇ ਇੱਥੇ ਰੁੜਨੇ ਉਹ ਪੰਜਾਬੀ ਰੁੜਨੇ ਆ ਜੀ।
ਬਿਲਕੁਲ ਜੀ, ਤੁਹਾਡੀ ਗੱਲ ਅਸੀਂ ਬਿਲਕੁਲ ਸਹਿਮਤ ਹਾਂ, ਲੇਕਿਨ ਤੁਸੀਂ ਕਈ ਦਿਨਾਂ ਤੋਂ ਰਿਪੋਰਟਿੰਗ ਕਰ ਰਹੇ ਆ, ਤੁਸੀਂ ਜ਼ਮੀਨੀ ਪੱਧਰ ਦੀ ਸਾਰੀ ਗੱਲਬਾਤ ਲੋਕਾਂ ਤੱਕ ਪਹੁੰਚਾ ਰਹੇ ਆ, ਬਾਵਜੂਦ ਇਸ ਦੇ ਬਹੁਤ ਸਾਰੀਆਂ ਅਫਵਾਹਾਂ ਆ ਰਹੀਆਂ ਜੀ, ਆ ਜੀ ਬੰਨ ਟੁੱਟ ਗਿਆ, ਲੁਧਿਆਣਾ ਹੜ੍ਹ ਜਾਣਾ, ਆਹ ਹੋ ਜਾਣਾ।
ਜੀ।
ਇਹੋ ਜਿਹੇ ਜਿਹੜੇ ਅਫਵਾਹਾਂ ਫੈਲਾਉਣ ਵਾਲੇ ਸ਼ਰਾਰਤੀ ਅਨਸਰ, ਉਹਨਾਂ ਨੂੰ ਤੁਸੀਂ ਕੀ ਕਹੋਗੇ?
ਬਾਜੀ, ਉਹਨਾਂ ਨੂੰ ਤਾਂ ਮੈਂ ਇਹ ਕਹੂੰਗਾ, ਜੇ ਤੁਹਾਨੂੰ ਉਹ ਅਫਵਾਹਾਂ ਫੈਲਾਉਂਦਾ ਦੇਖਿਆ ਆ, ਸਾਡਾ ਜਿਹੜੇ ਨੌਜਵਾਨ ਯੂਥ ਆ ਇਹਨਾਂ ਨੂੰ ਤਾਂ ਪਤਾ ਵੀ ਅਸੀਂ ਕੰਟਰੋਲ ਦੇ ਵਿੱਚ ਆ। ਜਿਹੜਾ ਇਦਾਂ ਦਾ ਭੜਕਾਊ ਮੀਡੀਆ ਆਂਦਾ ਨਾ, ਉਹਦੇ ਮੋਬਾਈਲ ਤੇ ਕੈਮਰੇ ਫੜ ਕੇ ਦਰਿਆ ਦੇ ਵਿੱਚ ਸੁੱਟ ਦਿਓ। ਮੈਂ ਤਾਂ ਇਹੀ ਕਹੂੰਗਾ ਜੀ। ਠੀਕ ਹੈ ਜੀ, ਕਿਉਂਕਿ ਲੋਕਾਂ ਦਾ ਜਿਹੜਾ ਦਿਲ ਤੋੜਨਾ ਬਹੁਤ ਵੱਡਾ ਜਿਹੜਾ ਇਹ ਵੀ ਪਾਪ ਹੈ।
ਬਹੁਤ ਧੰਨਵਾਦ ਜੀ।
ਇੱਕ ਘਰਾਂ ਦੇ ਵਿੱਚ ਕਈ ਲੋਕੀ ਹਾਰਟ ਅਟੈਕ ਦੇ ਪੇਸ਼ੈਂਟ ਹੁੰਦੇ ਆ, ਕਈ ਗਰੀਬ ਬੰਦੇ ਐਸੇ ਹੁੰਦੇ ਆ ਜਿਨ੍ਹਾਂ ਨੂੰ ਪਤਾ ਵੀ ਸਾਡੇ ਮਕਾਨ ਨੀਵੇਂ ਆ, ਉਹ ਪਹਿਲਾਂ ਹੀ ਆਪਣੇ ਨਾਲ ਸਮਾਨ ਚੱਕ ਚੱਕ ਕੇ ਉੱਚੀਆਂ ਥਾਵਾਂ ਤੇ ਲੈ ਗਏ। ਤੁਸੀਂ ਸਤਸੰਗ ਘਰ ਦੇਖੋ, ਸਤਸੰਗ ਘਰ ਲੋਕਾਂ ਨਾਲ ਪਹਿਲਾਂ ਹੀ ਭਰਿਆ ਪਿਆ। ਹੁਣ ਇਹ ਦੇਖੋ, ਜਿਹੜੇ ਸਾਡੇ ਆਪਣੇ ਪੰਜਾਬੀ ਆ, ਇਹ ਪਿੰਡਾਂ ਦੇ ਰਹਿਣ ਵਾਲੇ, ਉਹ ਤਾਂ ਤਕਰੀਬਨ ਤੁਸੀਂ ਦੇਖੋ ਉਹਨਾਂ ਨੂੰ ਹਲੇ ਇੰਨਾ ਡਰ ਨਹੀਂ ਹੈਗਾ ਜਿੰਨਾ ਬਾਹਰਲਿਆਂ ਨੂੰ। ਅਤੇ ਜਿਹੜੇ ਉਹ ਜਿਨ੍ਹਾਂ ਦਾ ਹਲੇ ਬਾਲ ਵੀ ਨਹੀਂ ਵਿੰਗਾ ਹੋਇਆ, ਜਿਨ੍ਹਾਂ ਦਾ ਕੁਝ ਵਿਗੜਨਾ ਵੀ ਨਹੀਂ, ਜਿਨ੍ਹਾਂ ਦੀ ਜ਼ਮੀਨ ਵੀ ਨਹੀਂ ਹੈਗੀ, ਮੈਂ ਕਹਿੰਦਾ ਉਹ ਜ਼ਿਆਦਾ ਪ੍ਰਵਾਸੀ ਜਿਹੜੇ ਆ ਉੱਥੇ ਜਾ ਕੇ ਨਾ ਉਹ ਸਹੂਲਤਾਂ ਦਾ ਜ਼ਿਆਦਾ ਫਾਇਦਾ ਲੈਂਦੇ ਆ। ਜਿਹੜੇ ਜਿਨ੍ਹਾਂ ਦਾ ਜ਼ਿਆਦਾ ਨੁਕਸਾਨ ਹੋਇਆ ਉਹਨਾਂ ਤੱਕ ਕੋਈ ਪ੍ਰਸ਼ਾਸਨ ਮੈਨੂੰ ਉਮੀਦ ਨਹੀਂ ਜੋ ਕੋਈ ਉਹਨਾਂ ਨੂੰ ਬਣਦਾ ਮੁਆਵਜ਼ਾ ਦੇ ਵੀ ਸਕੇ।
ਚਲੋ ਕੀ ਮਿਲਦਾ ਕੀ ਨਹੀਂ ਮਿਲਦਾ ਤਾਂ ਆਉਣ ਵਾਲਾ ਸਮਾਂ ਹੀ ਦੇਖਿਓ, ਤੁਸੀਂ ਵੀ ਇੱਥੇ ਹੀ ਆ।
ਜੀ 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 ਜੀ
ਜੇ ਤਾਂ ਦੁਬਾਰਾ ਵੋਟਾਂ ਲੈਣੀਆਂ ਹੋਣਗੀਆਂ, ਲੋਕਾਂ ਦੇ ਮੱਥੇ ਲੱਗਣਾ ਹੋਣਾ, ਫਿਰ ਤਾਂ ਬਣਦਾ ਮੁਆਵਜ਼ਾ ਜ਼ਰੂਰ ਦੇਣਗੇ। ਜੇ ਨਹੀਂ ਦੁਬਾਰਾ ਸ਼ਕਲ ਦਿਖਾਣੀ ਤਾਂ ਫਿਰ ਜਿੱਦਾਂ ਦੀ ਕਰਨਗੇ ਉਦਾਂ ਦੀ ਭਰਨਗੇ।
ਚਲੋ ਜੀ, ਆਉਣ ਵਾਲਾ ਸਮਾਂ ਦੱਸ ਸਕਦਾ ਜੀ।
ਕੈਮਰਾਮੈਨ ਬਲਕਾਰ ਸਿੰਘ ਦੇ ਨਾਲ ਮੈਂ ਸੋਨੂ ਮੰਗਲੀ, ਆਪਣੇ ਫੇਸਬੁੱਕ ਪੇਜ ਦੇ ਲਈ। ਧੰਨਵਾਦ ਜੀ।